ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਅਸੀਂ ਤਾਂ ਨਹੀਂ ਜੀ ਠੀਕ। ਇੱਧਰ ਦੇਖੋ, ਪਏ ਆ ਹਜੇ ਵੀ ਧੁੱਪੇ ਬਾਹਰ ਮੰਜਾ ਡਾਹ ਕੇ, ਬਿਸਤਰਾ ਵਿਛਾ ਕੇ ਵਿਹੜੇ 'ਚ ਪਏ ਆ। ਹੈਲੋ, ਉੱਠੋ। ਗਏ ਸੀ, ਕੀ ਕਹਿੰਦਾ ਡਾਕਟਰ?
ਡਾਕਟਰਾਂ ਦਾ ਹੁਣ ਸ਼ਾਂਤੀ ਨਾਲ ਬਹਿ ਗਈ।
ਨਾ ਤੁਸੀਂ ਦਵਾਈ ਲੈ ਕੇ ਆਏ ਸੀ?
ਸਭ ਕਰੀ ਪਿਆ।
ਹਾਂ।
ਟੋਪੀ ਕਿਤੇ ਰਹਿ ਗਈ ਹੋਰ ਤਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰ ਹਜੇ ਸਿਹਤ ਇਜਾਜ਼ਤ ਨਹੀਂ ਦੇ ਰਹੀ, ਕਾਂਬਾ ਬਹੁਤ ਲੱਗ ਰਿਹਾ ਧੁੱਪੇ ਵੀ, ਬੁਖਾਰ ਨਹੀਂ ਲਹਿੰਦਾ, ਬਹੁਤ ਔਖੇ ਆ। ਹੁਣ ਉੱਠਦੇ ਆ ਹੌਲੀ ਹੌਲੀ, ਨਹੀਂ ਪੈਣ ਦਿੰਦੇ, ਚੱਕਦੇ ਆ ਮੰਜਾ ਬਿਸਤਰਾ, ਜਾਂਦੇ ਆ ਆਪਦੇ ਵਤਨਾਂ ਨੂੰ। ਆ ਜੀ ਬਿੱਲਾ ਮੇਰਾ ਭਤੀਜਾ, ਇਹਦੇ ਵਾਈਫਾਈ ਤੋਂ ਵਿਚਾਰੇ ਤੋਂ ਚੱਲਦਾ। ਇਹ ਮੈਨੂੰ ਅੱਜ ਤੱਕ ਨਹੀਂ ਇਹਨੇ ਕਿਹਾ ਵੀ ਚਾਚਾ ਮੈਂ ਬੰਦ ਕਰ ਦੇਣਾ ਇੱਦਾਂ, ਹੈ ਨਾ। ਬਹੁਤ ਹੈਲਪ ਕਰਦਾ, ਜਦੋਂ ਵੀ ਮੈਂ ਆਵਾਜ਼ ਮਾਰਾਂ ਇਹ ਨਹੀਂ ਵੀ ਜਵਾਬ ਹੋਊਗਾ ਇਹਦਾ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਲਓ ਵੀ ਚੀਜੀ, ਠੀਕ ਹੈ, ਹੁਣ ਮੈਨੂੰ ਦੋ ਸਾਲ ਨਹੀਂ ਬੁਲਾਉਣਾ, ਠੀਕ ਹੈ। ਆ ਹੁਣ ਤੁਹਾਨੂੰ ਲਿਆਤੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹਦੇ ਨਾਲ ਅਸੀਂ ਵਧੀਆ ਕੰਮ ਕਰਦੇ ਹਾਂ। ਚੱਲਦੀ ਵਧੀਆ। ਆਹ ਦੀ ਛੱਤ ਬੰਦ ਕਰਕੇ ਆਈ। ਹੁਣ ਬਣੇਗੀ ਵਧੀਆ
ਚਟਨੀ।
ਚਟਨੀ ਨਹੀਂ ਗੀ, ਤੜਕਾ ਬਣਾ।
ਤੜਕਾ ਲਾਣਾ।
ਵਧੀਆ ਬਣ ਗਈ ਹੈ ਨਾ।
ਹੂੰ।
ਆਲੂ ਮਟਰਾਂ ਦੀ ਸਬਜ਼ੀ ਤੜਕਾ ਲਾਈ ਜਾਂਦੇ ਆ। ਨਹੀਂ ਨਹੀਂ, ਅੱਜ ਬਣਾਉਣੇ ਬੰਦ ਗੋਭੀ ਮਟਰ ਪਾ ਕੇ। ਬੰਦ ਗੋਭੀ ਬਣਾਉਣ ਲੱਗੇ ਆ ਮਟਰ ਪਾ ਕੇ ਵਿੱਚ। ਤੜਕਾ ਜਦੋਂ ਲੱਗ ਗਿਆ ਫਿਰ ਬਾਅਦ ਚ ਬੰਦ ਗੋਭੀ ਪਾਵਾਂਗੇ। ਤੜਕਾ ਭੁੱਜਦਾ ਵਾ। ਮਟਰ ਵਿੱਚ ਹੀ ਪਾ ਲਏ ਸੀਗੇ, ਮਟਰਾਂ ਨੂੰ ਸੇਕ ਵੱਧ ਚਾਹੀਦਾ ਹੁੰਦਾ ਨਾ।
ਜੀ ਪਾਪਾ ਗਏ ਆ ਪੌਲ ਤੇ ਹਨਾ ਮਨਵੀਰ ਨੂੰ ਗੇੜਾ ਕਢਾਉਣ ਵਾਸਤੇ। ਉਹ ਬੜਾ ਜਿੱਦ ਕਰਦਾ ਸੀ, ਕਹਿੰਦਾ ਮੈਂ ਗੇੜਾ ਕਢਾਉਣਾ ਹੈ, ਗੇੜਾ ਕਢਾ ਕੇ ਲਿਆਓ, ਗੇੜਾ ਕਢਾ ਕੇ ਲਿਆਓ। ਹੁਣ ਪਾਪਾ ਜਦੋਂ ਆਉਣਗੇ, ਅਸੀਂ ਉਦੋਂ ਮਿਲਾਵਾਂਗੇ ਤੁਹਾਨੂੰ ਪਾਪੇ ਦੇ ਨਾਲ।
ਬੰਦ ਗੋਭੀ ਦੀ ਸਬਜ਼ੀ ਅਸੀਂ ਮਟਰ ਪਾ ਕੇ ਬਣਾਉਣੇ ਹੁੰਦੇ ਆ ਜੀ। ਵਿੱਚ ਥੋੜੇ ਮਟਰ ਪਾ ਕੇ ਹੁਣ ਪਾਤਾ ਹੈ ਮਿਰਚ। ਬਹੁਤ ਟਾਈਮ ਬਾਅਦ ਬਣਾਈ ਆ ਸਬਜ਼ੀ। ਇਹ ਵਾਲੀ ਸਬਜ਼ੀ ਅਸੀਂ ਬਣਾਈ ਨਹੀਂ, ਬਹੁਤ ਟਾਈਮ ਹੋ ਗਿਆ। ਦੇਖੋ ਕਿਵੇਂ ਦੀ ਬਣਦੀ ਆ। ਬੰਦ ਗੋਭੀ ਦੀ ਸਬਜ਼ੀ ਹੋ ਗਈ ਤਿਆਰ, ਵਧੀਆ ਬਣੀ ਆ ਵੈਸੇ। ਕੱਢਿਆ ਗੇੜਾ?
ਹੋਰ।
ਕਿੱਥੋਂ ਜਾ ਕੇ ਆਏ?
ਅਸੀਂ ਪੁਲ ਤੋਂ ਜਾਇਆ ਏ।
ਲੈ।
ਬਹਿ ਜਾ, ਉੱਤਰ ਕਾਹਤੋਂ ਗਿਆ?
ਮਣੀ, ਆ ਵੇਖ ਲਾ, ਇੱਕੋ ਜਿਹਾ ਮਿਲ ਗਿਆ। ਚਾਰ ਮੇਰੇ ਕੋਲੇ, ਠੀਕ ਆ?
ਤੂੰ ਤੇ ਮਾ ਤੇ ਤੂੰ ਤੇ ਮਾ ਤੇ।
ਇੱਕ, ਦੋ, ਤਿੰਨ, ਚਾਰ ਤੇ ਚਾਰ ਤੇਰੇ ਕੋਲੇ, ਠੀਕ ਆ? ਮੇਰਾ ਫੁੱਲ ਤੋੜਤਾ ਮੇਰੀ ਰਬੜ।
ਹੁਣ ਮੈਂ ਵੇਖਣਾ ਜੀ ਬੱਚੇ ਬੱਚੇ ਕਿੱਧਰ ਨੂੰ ਉੱਠ ਗਏ। ਪਹਿਲਾਂ ਮੈਂ ਉਹਨਾਂ ਦਾ ਗੇੜਾ ਕਢਾ ਕੇ ਲਿਆਇਆ, ਹੁਣ ਬੱਚੇ ਫੇਰ ਚਲੇ ਗਏ। ਇਹ ਰੁਕਦੇ ਹੀ ਨਹੀਂ ਹੈ। ਆਹ ਬੂਟੇ ਹੈ ਜੀ, ਕੱਲ੍ਹ ਨੂੰ ਆਹ ਬੂਟੇ ਇੱਥੇ ਲਾਏ ਜਾਣਗੇ ਅੱਡੋ ਅੱਡੀ। ਇਹ ਬੂਟੇ ਬਹੁਤ ਵਧੀਆ। ਹਾਂਜੀ, ਹੋਰ ਠੀਕ ਠਾਕ ਹੋ ਜੀ ਤੁਸੀਂ? ਹੋਰ ਸਾਰੇ ਭੈਣ ਭਰਾ ਆਪਣੇ ਬਾਹਰ ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਵੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਲੱਗਿਆ ਸੀ ਹੁਣ ਬੱਚੇ ਬਾਹਰ ਇਹ ਜਾਂਦੇ, ਅਸੀਂ ਗੇੜਾ ਕੱਢਣ ਜਾਣਾ। ਮੈਂ ਕਿਹਾ ਵੀ ਚਲੋ, ਕੱਲ੍ਹ ਮੈਂ ਥੋੜ੍ਹਾ ਜਿਹਾ ਢਿੱਲਾ ਸੀਗਾ ਇੱਧਰ ਵੀ, ਅਤੇ ਮੈਂ ਇਹਨਾਂ ਦਾ ਗੇੜਾ ਕਢਾ ਲਿਆ, ਹੁਣ ਖੁਸ਼ ਹੈ, ਖੇਡੀ ਜਾਂਦੇ ਬਾਹਰ। ਅਤੇ ਹੋਰ ਵੀਰੋ, ਤੁਸੀਂ ਠੀਕ ਠਾਕ ਹੋ, ਇਹ ਵੀ ਦੱਸਣਾ।
ਅੱਜ ਦਾ ਬਲੌਗ ਕਿਵੇਂ ਲੱਗਿਆ ਸਾਰੇ ਜਾਣੇ ਦੱਸਿਓ।
ਅੱਜ ਦਾ ਬਲੌਗ ਕਿੱਦਾਂ ਲੱਗਿਆ ਤੁਸੀਂ ਕਮੈਂਟ ਰਾਹੀਂ ਜ਼ਰੂਰ ਦੱਸਣਾ। ਹੋਰ ਸਾਰੇ YouTube family ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ।
ਧੰਨਵਾਦ ਜੀ।
ਬਹੁਤ ਬਹੁਤ। ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤਾਂ ਕਿ ਅਸੀਂ ਹੁਣ ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਨਵੇਂ ਬਲੌਗ ਨਾਲ ਤੁਹਾਨੂੰ ਮਿਲਾਂਗੇ। ਤਦ ਲਈ ਸਤਿ ਸ੍ਰੀ ਅਕਾਲ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਲਾਈਕ ਸ਼ੇਅਰ ਕਰਿਓ, ਜ਼ਰੂਰ ਕਰਨਾ ਜੀ।
ਹਾਂਜੀ।